ਲਗਾਤਾਰ ਹੋ ਰਹੀ ਵਰਖਾ ਦੇ ਕਾਰਨ ਸ਼ਾਹਪੁਰ ਕੰਡੀ ਤੋਂ ਡੈਮ ਅਤੇ ਡੈਮ ਤੋਂ ਧਾਰ ਵਾਲੇ ਰੋਡ ਉੱਤੇ ਦੋ ਜਗ੍ਹਾ ਉੱਤੇ ਲੈਂਡ ਸਲਾਈਡਿੰਗ। ਰਣਜੀਤ ਸਾਗਰ ਡੈਮ ਦੇ ਪੇਸਕੋ ਸੁਰੱਖਿਆ ਅਧਿਕਾਰੀ ਅਨਿਲ ਭੱਟ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸ਼ਾਹਪੁਰ ਕੰਡੀ ਤੋਂ ਡੈਮ ਅਤੇ ਧਾਰ ਤੋਂ ਡੈਮ ਤੱਕ ਦੋ ਥਾਵਾਂ ਤੇ ਜ਼ਮੀਨ ਖਿਸਕਣ ਦੀ ਘਟਨਾ ਵਾਪਰੀ, ਜਿਸ ਕਾਰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਡੈਮ ਪ੍ਰਸ਼ਾਸਨ ਨੇ ਦੋਵਾਂ ਪਾਸਿਆਂ ਤੋਂ ਸੜਕਾਂ ਨੂੰ ਆਵਾਜਾਈ ਲਈ ਬੰਦ ਕਰ ਦਿੱਤਾ। ਇਹ ਆਰ ਪਿਛਲੇ ਦੋ ਤਿੰਨ ਦਿਨਾਂ ਤੋਂ ਹੋ ਰਹੀ ਲਗਾਤਾਰ ਵਰਖਾ ਦੇ ਕਾਰਨ ਪਹਾੜੀ ਇਲਾਕਿਆਂ ਵਿੱਚ ਡਿੱਗ ਰਹੇ ਪਹਾੜ। ਦੱਸ ਦਈਏ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਹੋ ਰਹੀ ਵਰਖਾ ਦੇ ਕਾਰਨ ਕਈ ਥਾਵਾਂ ਉੱਤੇ ਪਹਾੜ ਡਿੱਗ ਰਹੇ ਹਨ, ਜਿਸ ਦੇ ਨਾਲ ਆਉਣ ਜਾਣ ਵਾਲੇ ਲੋਕਾਂ ਦੇ ਰਸਤੇ ਬੰਦ ਹੋ ਰਹੇ ਹਨ। ਉਸੇ ਦੇ ਚੱਲਦੇ ਅੱਜ ਲਗਾਤਾਰ ਹੋ ਰਹੀ ਵਰਖਾ ਦੇ ਕਾਰਨ ਸ਼ਾਹਪੁਰ ਕੰਡੀ ਤੋਂ ਡੈਮ ਰੋਡ ਅਤੇ ਧਾਰ ਰੋਡ ਦੋ ਜਗ੍ਹਾ ਉੱਤੇ ਲੈਂਡ ਸਲਾਈਡਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਬੀ ਓ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰਣਜੀਤ ਸਾਗਰ ਡੈਮ ਦੀ ਪੈਸਕੋ ਸਿਕਿਉਰਿਟੀ ਦੇ ਇੰਚਾਰਜ ਚੀਫ ਸਿਕਿਉਰਿਟੀ ਅਫਸਰ ਅਨਿਲ ਭੱਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਾਤਾਰ ਹੋ ਰਹੀ ਵਰਖਾ ਦੇ ਕਾਰਨ ਸ਼ਾਹਪੁਰ ਕੰਡੀ ਤੋਂ ਡੈਮ ਅਤੇ ਡੈਮ ਤੋਂ ਧਾਰ ਵਾਲੇ ਰੋਡ ਉੱਤੇ ਦੋ ਜਗ੍ਹਾ ਉੱਤੇ ਲੈਂਡ ਸਲਾਈਡਿੰਗ ਹੋ ਚੁੱਕੀ ਹੈ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਇਹ ਦੋਨੋਂ ਰਸਤੇ ਬੰਦ ਹੋ ਚੁੱਕੇ ਹਨ। ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਡੈਮ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਮਲਬਾ ਸਾਫ਼ ਕੀਤਾ ਜਾ ਰਿਹਾ ਹੈ ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਉਹਨਾਂ ਨੇ ਆਮ ਜਨਤਾ ਨੂੰ ਅਪੀਲ ਕੀਤੀ ਹੈ ਕਿ ਫਿਲਹਾਲ ਦੀ ਘੜੀ ਲੋਕਾਂ ਨੂੰ ਡੈਮ ਤੋਂ ਧਾਰ ਜਾਣ ਲਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਲਈ ਲੋਕਾਂ ਨੂੰ ਅਪੀਲ ਕਰਦੇ ਹੋਏ ਉਹਨਾਂ ਕਿਹਾ ਕਿ ਜਦੋਂ ਰਸਤਾ ਸਾਫ਼ ਹੋ ਜਾਵੇਗਾ ਤਾਂ ਪੈਸਕੋ ਅਤੇ ਡੈਮ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨੂੰ ਸੂਚਿਤ ਕਰ ਦਿੱਤਾ ਜਾਵੇਗਾ।
ਮੈਂ ਗੁੱਡ ਮਾਰਨਿੰਗ ਸਭਨਾਂ ਨੂੰ। ਮੈਂ ਕਰਨਲ ਅਨਿਲ ਭੱਟ, ਰਿਟਾਇਰਡ, ਇੱਥੇ ਹੁਣ ਫਿਲਹਾਲ ਚੀਫ ਸਿਕਿਉਰਿਟੀ ਅਫਸਰ ਦਾ ਕੰਮ ਕਰ ਰਿਹਾ ਰਣਜੀਤ ਸਾਗਰ ਡੈਮ ਔਰ ਸ਼ਾਹਪੁਰ ਕੰਡੀ। ਮੈਂ ਆਮ ਪਬਲਿਕ ਨੂੰ ਇਤਲਾਹ ਦੇਣੀ ਸੀਗੀ ਔਰ ਗੁਰਾ- ਗੁਜ਼ਾਰਿਸ਼ ਵੀ ਕਰਨੀ ਸੀਗੀ ਕਿ ਸਾਡੇ ਇੱਥੇ ਦੋ ਜਗ੍ਹਾ ਤੇ ਲੈਂਡਸਲਾਈਡ ਹੋਏ ਹੈ। ਇੱਕ ਜਿਹੜੀ ਰੋਡ ਹੈਗੀ ਹੈ ਜਿਹੜੀ ਦਾਰਕਲਾ ਤੋਂ ਆਉਂਦੀ ਹੈ ਔਰ ਦੂਜੀ ਜਿਹੜੀ ਸ਼ਾਹਪੁਰ ਕੰਡੀ ਤੋਂ ਡੈਮ ਸਾਈਡ ਤੇ ਜਾਂਦੀ ਹੈ। ਤਾਂ ਇਹ ਰੋਡ ਹੁਣ ਬਲੌਕ ਕਰ ਦਿੱਤੀ ਗਈ ਹੈ ਆਮ ਟ੍ਰੈਫਿਕ ਲਈ ਔਰ ਇਹ ਜਦ ਤਾਈਂ ਸਾਡੀ ਮਸ਼ੀਨਰੀ ਵਗੈਰਾ ਸਭ ਕੁਝ ਲੱਗੀ ਹੋਈ ਹੈ ਰੋਡ ਰਿਪੇਅਰ ਕਰਨ ਲਈ। ਜਦ ਇਹ ਰੋਡ ਰਿਪੇਅਰ ਹੋ ਜਾਂਦੀ ਹੈ ਤਾਂ ਨੰਬਰ ਚੈੱਕ ਪੋਸਟ ਨੰਬਰ ਦੋ ਔਰ ਚੈੱਕ ਪੋਸਟ ਨੰਬਰ ਅੱਠ ਤੋਂ ਜਿਹੜਾ ਬੈਰੀਅਰ ਹੈਗਾ ਉਹ ਖੋਲ੍ਹ ਦਿੱਤਾ ਜਾਊਗਾ। ਸਾਡੇ ਜਿਹੜੇ ਪੈਸਕੋ ਦੇ ਜਵਾਨ ਹੈਗੇ ਆ, ਉਹ ਪੂਰੀ ਤਰ੍ਹਾਂ ਤੈਨਾਤ ਹੈ। ਗਸ਼ਤ ਵੀ ਚੱਲ ਰਹੀ ਹੈ ਵਿੱਚ ਵਿੱਚ ਔਰ ਜਿੱਦਾਂ ਹੀ ਇਹ ਹੋ ਜਾਂਦਾ ਹੈਗਾ, ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਆ। ਤਾਂ ਇਹ ਮੈਂ ਸਿਰਫ ਆਮ ਪਬਲਿਕ ਨੂੰ ਦੱਸਣਾ ਸੀਗਾ ਕਿ ਅਗਰ ਇਹ ਰੋਡ ਨੂੰ ਵਾ- ਨਾ ਵਰਤਿਆ ਜਾਵੇ ਤਾਂ ਉਹ ਸਭਨਾਂ ਲਈ ਸਹੂਲਤ ਦਾ ਕੰਮ ਕਰੂਗਾ। ਧੰਨਵਾਦ ਔਰ ਜੈ ਹਿੰਦ।